ਪੰਜਾਬ ਦੇ ਮੁੱਖ ਮੰਤਰੀ BhagwantMann ਦੇ ਘਰ ਧੀ ਨੇ ਜਨਮ ਲਿਆ ਹੈ। ਧੀ ਦੇ ਜਨਮ ਲੈਣ ਦੀ ਖਬਰ ਤੋਂ ਬਾਅਦ ਭਗਵੰਤ ਮਾਨ ਦੇ ਜੱਦੀ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ। ਭਗਵੰਤ ਮਾਨ ਦੇ ਜੱਦੀ ਪਿੰਡ ਸਤੌਜ ਵਿੱਚ ਲੱਡੂ ਵੰਡ ਖੁਸ਼ੀ ਮਨਾਈ ਜਾ ਰਹੀ ਹੈ। ਵੇਖੋ ਤੁਸੀਂ ਵੀ ਕੀ ਕਹਿਣਾ ਹੈ ਪਿੰਡ ਵਾਲਿਆਂ ਦਾ ਇਸ ਖੁਸ਼ੀ ਦੇ ਮੌਕੇ ਤੇ।
ਖੁਸ਼ੀ ਦਾ ਮਾਹੌਲ ਹੈ ਜੀ। ਅੱਜ ਜੋ ਮੁੱਖ ਮੰਤਰੀ ਪੰਜਾਬ ਦੇ ਬੇਟੀ ਦਾ ਜਨਮ ਲਿੱਤਾ ਗਾ, ਅਸੀਂ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ ਪੂਰੇ ਪਰਿਵਾਰ ਨੂੰ ਜੀ, ਸੀਐਮ ਸਾਹਿਬ ਨੂੰ ਜੀ। ਤੇ ਇਸ ਖੁਸ਼ੀ ਦੇ ਵਿੱਚ ਅਸੀਂ ਅੱਜ ਪਿੰਡ ਵਾਸੀਆਂ ਵੱਲੋਂ ਲੱਡੂ ਵੰਡੇ ਗਏ ਨੇਗੇ ਤੇ ਇਹ ਜੱਦੀ ਦਰਵਾਜ਼ਾ ਹੈਗਾ ਜਿੱਥੇ ਮਾਨ ਸਾਹਿਬ ਖੇਡੇ ਨੇਗੇ ਤੇ ਅਸੀਂ ਉਹਨਾਂ ਦੇ ਆਪਣੇ ਬੇਟੀ ਹੋਣ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਡੂ ਵੰਡੇ ਨੇ ਜੀ। ਪੂਰੀ ਪਹਿਲੀ ਟਵੀਟ ਕਰਤਾ ਸੀਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਬਾਕੀ ਜੋ ਪ੍ਰਮਾਤਮਾ ਨੇ ਚੀਜ਼ ਦੇਣੀ ਹੈਗੀ, ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਆਂਗੇ ਪੂਰਾ ਪਰਿਵਾਰ ਦੇ ਨਾਲ। ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਪੂਰੇ ਪਰਿਵਾਰ ਨੂੰ ਜੀ।
ਸਾਡੀ ਤਾਂ ਕੁੜੀ ਮੁੰਡਿਆਂ ਵਰਗੀ ਹੋਇਆ, ਠੀਕ ਹੈ, ਮੁੰਡੇ ਵੀ ਉਹ ਜਿਹੇ, ਕੁੜੀ ਵੀ ਉਹ ਜਿਹੀ ਹੈ, ਇੱਕੋ ਹੀ ਗੱਲ ਹੈ।
ਬਹੁਤ ਖੁਸ਼ੀ ਹੈ ਭਾਈ, ਵੱਧ ਤੋਂ ਵੱਧ ਖੁਸ਼ੀ ਹੈ ਭਾਈ।
ਬਹੁਤ ਖੁਸ਼ੀ ਹੈ ਜੀ।
ਹਾਂ, ਪੈਰਾਂ ਤੋਂ ਲਾ ਕੇ ਸਿਰ ਤੱਕ ਖੁਸ਼ੀ ਹੈ ਭਾਈ। ਬਸ ਐ ਤਾਂ ਮੈਂ ਬੋਲ ਵੀ ਪਾਉਂਗੀ, ਕਰ ਕਰ ਨੂੰ ਸੰਗ ਲੱਗਦੀ ਆ।
ਕੋਈ ਖੁਸ਼ੀ ਦਾ ਮਾਹੌਲ ਹੈ ਵੀ ਅੱਜ ਸਾਡੇ ਵਧੀਆ।
ਭਗਵੰਤ ਮਾਨ ਦੇ ਅੱਜ ਲੜਕੀ ਹੋਈ ਹੈ।
ਹਾਂ, ਲੜਕੀ ਹੋਈ ਹਾਂ, ਇੱਥੇ ਹੀ ਖੇਡਦੇ ਹੁੰਦੇ, ਭਗਵੰਤ ਮਾਨ ਦੇ ਲੜਕੀ ਹੋਈ ਆ ਮੁੰਡੇ।
ਖੇਡਦੇ ਹੁੰਦੇ ਸੀ? ਤਾਂ ਪੂਰਾ ਖੁਸ਼ੀ ਦਾ ਮਾਹੌਲ ਹੈ ਪਿੰਡ ਦੇ ਵਿੱਚ।
ਖੁਸ਼ੀ ਦਾ ਮਾਹੌਲ ਹੈ ਪਿੰਡ ਦੇ ਵਿੱਚ। ਕੰਮ ਕੁੰਮ ਬਥੇਰੇ ਕਰਦਾ ਹੈ। ਕੰਮ ਹਾਂ, ਸਾਰੇ ਪਟਾਕੇ ਪਟੂਕੇ ਵੀ ਚਲਾ ਦਾਂਗੇ ਜੇ ਆਖੂਗਾ ਮੰਤਰੀ।
ਪੂਰੀ ਖੁਸ਼ੀ ਹੈ।
ਹਾਂ, ਪੂਰੀ ਖੁਸ਼ੀ ਹੈ, ਹਾਂ, ਪੂਰੀ ਖੁਸ਼ੀ। ਹਾਂ, ਪਟਾਕੇ ਵੀ ਚਲਾ ਦਾਂਗੇ। ਹਾਂ ਹਾਂ।
ਬਹੁਤ ਖੁਸ਼ੀ ਹੈ, ਵੱਧ ਤੋਂ ਵੱਧ ਖੁਸ਼ੀ ਹੈ ਜੀ। ਦੇਖ, ਊਂ ਤਾਂ ਅਨਪੜ੍ਹ ਜਿਹੇ ਬੰਦੇ ਆ ਹੈ, ਉਹ ਸਾਡੇ ਦੇਖ ਸਾਰਾ ਕੁਝ ਨਹੀਂ ਕਿਸੇ ਨੇ ਬਣਾਏ ਤੇ ਕਿੰਨੇ ਮੰਤਰੀ ਹੋ ਗਏ, ਬਾਦਲ ਕੇ ਵੀ ਹੋ ਗਏ, ਹੋਰ ਵੀ ਹੋ ਗਏ ਸਾਰੇ। ਬਹੁਤ ਵਧੀਆ ਚੀਜ਼ ਬਣਾਈ ਹੈ ਸਾਡੇ ਇੱਧਰ, ਹੋਰ ਵੀ ਸਕੂਲ ਸਕਾਲ ਚ ਬਹੁਤ ਵਧੀਆ ਕੰਮ
ਅੱਜ ਮਾਣ ਹੁੰਦਾ ਵੀ ਸਾਡੇ ਪਿੰਡ ਦਾ ਨੌਜਵਾਨ ਮੁੰਡਾ
ਹਾਂ ਹਾਂ ਜੀ, ਬਹੁਤ ਮਾਣ ਜੀ, ਹਾਂ, ਬਹੁਤ ਸਹੀ ਸੀ, ਬਹੁਤ ਬੰਦਾ ਬਹੁਤ ਸਿਆਣਾ ਬੰਦਾ ਹੈ ਉਹ, ਬਹੁਤ ਠੀਕ ਹੈ, ਦਿਮਾਗ ਠੀਕ ਹੈ ਉਹਦਾ ਮੁੰਡੇ ਦਾ, ਇਹੋ ਜਿਹੀ ਗੱਲ ਨਹੀਂ, ਹਾਂ।
ਅੱਜ ਧੀ ਨੇ ਜਨਮ ਲਿਆ ਉਹਨਾਂ ਦੇ।
ਹਾਂ ਜੀ, ਬਹੁਤ ਹੀ ਇਹ ਠੀਕ ਹੈ, ਪਿਆਰ ਤੋਂ ਵੱਧ ਤੋਂ ਵੱਧ ਪਿਆਰ।
ਲੱਗਦਾ ਬਾਪੂ ਜੀ, ਅੱਜ ਦੇ ਸਮੇਂ ਜਿਹੜੇ ਲੜਕਿਆਂ ਨਾਲੋਂ ਵੱਧ ਕੇ ਨੇ ਧੀਆਂ?
ਹਾਂ, ਵੱਧ ਵੱਧ ਹੈਗਾ, ਸਾਂਭਦੀ ਧੀਆਂ ਰਹੀਆਂ ਕਿਸੇ ਨੂੰ ਲਾ ਲੈ ਤੂੰ, ਜੇ ਦੁੱਖ ਸੁੱਖ ਚ ਧੀ ਖੜੂਗੀ, ਮੁੰਡਾ ਖੜਦਾ ਹੀ ਨਹੀਂਗਾ। ਪਰ ਤੇ ਆ ਕੇ ਦੇਖ ਲਈ ਜਾਏ ਕਿਤੇ, ਹਾਂ ਚੀਜ਼ ਹੈ।
ਤਾਂ ਧੀਆਂ ਹੀ ਆਉਣ ਵਾਲੇ ਸਮੇਂ ਦਾ ਅਸੀਂ ਕਹਿ ਦਈਏ ਸਭ ਕੁਝ ਨੇ।
ਸਾਡੇ ਤਾਂ ਦੋ ਤਿੰਨ ਚਾਂਸ ਹੋਏ ਨੇ, ਕੁੜੀਆਂ ਹੀ ਖੜਦੀਆਂ ਨੇ, ਮੁੰਡਾ ਲਵੀ ਨਹੀਂ ਲੱਗਦਾ। ਆਹ ਚੀਜ਼ ਹੈ ਬਹੁਤ, ਕੁੜੀ ਤਾਂ ਬਹੁਤ ਪਿਆਰ ਕਰਦੀ ਹੈ।
ਦੋਗੇ ਤੁਸੀਂ?
ਹਾਂ, ਪਤਾ ਵੱਧ ਤੋਂ ਵੱਧ ਵਧਾਈਆਂ ਜੀ। ਠੀਕ ਹੈ, ਠੀਕ ਹੈ।
ਕਿੰਨੀ ਖੁਸ਼ੀ ਹੈ?
ਬਹੁਤ ਬਹੁਤ ਜੀ, ਬਹੁਤ ਜ਼ਿਆਦਾ। ਸਾਡੇ ਸਾਰੇ ਪਰਿਵਾਰ ਨੂੰ, ਸਾਰੇ ਨਗਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਖਾਸ ਕਰ ਪੰਜਾਬ ਨੂੰ ਜੀ। ਤੇ ਮੈਂ ਇਹੀ ਦਿਲੋਂ ਤਮੰਨਾ ਕਰਦੀ ਹਾਂ ਵੀ ਵਾਹਿਗੁਰੂ ਉਹਦੀ ਲੰਮੀ ਉਮਰ ਬਖਸ਼ੇ, ਸਾਡੀ ਭੈਣ ਜੀ ਨੂੰ ਤੰਦਰੁਸਤੀ ਬਖਸ਼ੇ, ਵੀਰ ਜੀ ਨੂੰ ਤੰਦਰੁਸਤੀ ਦੇ, ਅੱਗੇ ਵਧੇ ਇਹ ਪਰਿਵਾਰ। ਜਿਹੜੇ ਪਰਿਵਾਰ 'ਚ ਇਹ ਧੀ ਪੈਦਾ ਹੋਈ ਅੱਜ, ਇਹ ਧੀ ਨੇ ਬਹੁਤ ਅੱਗੇ ਜਾਣਾ ਹੈ। ਖਾਸ ਕਰ ਪੰਜਾਬ 'ਚ ਪੈਦਾ ਜਨਮ ਲੈਤਾ ਹੈ, ਇੱਥੇ ਹੀ ਪਲੂਗੀ, ਇੱਥੇ ਹੀ ਖੇਡੂਗੀ, ਇੱਥੇ ਹੀ ਵੱਡੀ ਹੋ ਕੇ ਖਬਰ ਹੈ ਵਾਹਿਗੁਰੂ ਨੇ ਉਹ ਤੋਂ ਕੀ ਕੀ ਸੇਵਾ ਕਰਾਉਣੀ ਹੈ। ਉਹ ਅੱਗੇ ਸਾਡੇ ਭਾਗ 'ਚ ਜਿਵੇਂ ਲਿਖਿਆ ਪਰਮਾਤਮਾ ਨੇ, ਉਵੇਂ ਹੋਣਾ ਜੀ। ਬਾਕੀ ਦੇ ਅੱਗੇ ਸਾਨੂੰ ਬਹੁਤ ਉਮੀਦ ਹੈ ਜੀ ਉਹ ਤੇ ਬੱਚੇ ਤੇ ਵੀ ਇਦੋਂ ਵੀ ਜ਼ਿਆਦਾ ਲੰਮੀਆਂ ਪਲਾਂਘਾਂ ਪੱਟੂਗੀ। ਹਾਂਜੀ।